ਕਿਵੇਂ ਹੋ ਸਾਰੇ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਸਾਡੇ ਚੈਨਲ ਤੇ। ਤੇ ਤੁਹਾਨੂੰ ਦੱਸ ਦਈਏ ਕਿ ਅੱਜ ਸੰਡੇ ਮੀਟਿੰਗ ਦੇ ਵਿੱਚ Apostle Ankur Narula ਜੀ ਦੇ ਵੱਲੋਂ, ਇਹ ਤਾਂ ਤੁਹਾਨੂੰ ਪਤਾ ਹੀ ਹੋਵੇਗਾ ਕਿ Apostle ਜੀ ਦੇ ਵੱਲੋਂ ਸਾਰਿਆਂ ਨੂੰ ਘਰ ਬਣਾ ਕੇ ਦਿੱਤੇ ਜਾ ਰਹੇ ਨੇ, ਗਰੀਬ ਲੋਕਾਂ ਦੇ ਘਰ ਬਣਾ ਕੇ ਦਿੱਤੇ ਜਾ ਰਹੇ ਨੇ, ਤਾਂ ਕਿ ਪਿਛਲੀ ਵਾਰ ਦੀ ਤਰ੍ਹਾਂ ਜਿਵੇਂ ਬਰਸਾਤਾਂ ਦੇ ਵਿੱਚ ਐ ਹੋਇਆ ਸੀਗਾ ਕਿ ਹੜ੍ਹ ਆ ਗਏ ਸੀਗੇ ਪੰਜਾਬ ਦੇ ਵਿੱਚ ਤੇ ਲੋਕਾਂ ਦੇ ਜਿਹੜੇ ਘਰ ਕੋਠੇ ਸੀਗੇ ਉਹ ਚੋਂਦੇ ਸੀਗੇ ਤੇ ਲੋਕਾਂ ਕੋਲ ਰਹਿਣ ਲਈ ਛੱਤਾਂ ਨਹੀਂ ਸੀਗੀਆਂ। ਤੇ Apostle ਜੀ ਦਾ ਇਹ ਵਿਜ਼ਨ ਆ ਕਿ ਮ- ਉਹ ਕਹਿੰਦੇ ਕਿ ਮੈਂ ਨਹੀਂ ਚਾਹੁੰਦਾ ਕਿ ਮੇਰੇ ਪੰਜਾਬ ਦਾ ਇੱਕ ਵੀ ਜੀ, ਇੱਕ ਵੀ ਘਰ ਇੱਦਾਂ ਦਾ ਹੋਏ ਜਿਹੜੇ ਬਰਸਾਤਾਂ ਦੇ ਵਿੱਚ ਜਿਨ੍ਹਾਂ ਲੋਕਾਂ ਨੂੰ ਕਿਤੇ ਅਣ ਘਰੇ ਰੋਟੀ ਨਾ ਪੱਕੇ ਬਰਸਾਤਾਂ ਦੇ ਕਾਰਨ, ਘਰ ਕੱਚੇ ਹੋਣ ਜਿਨ੍ਹਾਂ ਦੇ, ਤੇ ਉਹ ਇਹੋ ਜਿਹੀ ਜਿਹੜੀ ਕਿ ਅ, ਚੀਜ਼ਾਂ ਆ ਉਹ ਖਤਮ ਕਰਨਾ ਚਾਹੁੰਦੇ ਨੇ। ਇਹੋ ਜਿਹੀ ਜਿਹੜੀ ਅ, ਗਰੀਬ ਲੋਕਾਂ ਦੀ ਜਿਹੜੀ ਵੀ ਕਮਜ਼ੋਰੀਆਂ ਹੈ ਜਿਹੜੀਆਂ, ਇਹ ਚੀਜ਼ ਨੂੰ, ਗਰੀਬੀ ਨੂੰ ਦੂਰ ਕਰਨਾ ਚਾਹੁੰਦੇ ਨੇ ਆਪਣੇ ਪੰਜਾਬ ਦੇ ਵਿੱਚੋਂ। ਇੱਕ ਪਾਸੇ ਉਹ ਘਰ ਬਣਾ ਕੇ ਦੇ ਰਹੇ ਨੇ, ਦੂਜੇ ਪਾਸੇ ਤੁਹਾਨੂੰ ਦੱਸ ਦਈਏ ਕਿ ਆਹ ਵੀਰ ਇੱਕ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹਨਾਂ ਨੇ Apostle ਜੀ ਨੇ ਉਹਨੂੰ ਬੁਲਾਇਆ ਅੱਜ ਤੇ autorickshaw ਨੂੰ ਗਿਫਟ ਕੀਤਾ, ਆਟੋ ਰਿਕਸ਼ੇ ਦੇ ਨਾਲ ਉਹਨੂੰ ਅ, ਇੱਕ ਗਿਫਟ ਦੇ ਕੇ ਉਹਨੂੰ ਭੇਜਿਆ ਉੱਥੋਂ, ਕਿਉਂਕਿ ਉਹ ਬੰਦੇ ਦੇ ਜਿਹੜਾ ਕਿ ਨਾ ਇੱਕ ਆਰਮ ਜਿਹੜੀ ਸੀਗੀ, ਇੱਕ ਬਾਜੂ ਉਹਦੀ ਹੈ ਨਹੀਂ ਸੀ, ਉਹ ਬੰਦਾ ਕੰਮ ਨਹੀਂ ਸੀ ਕਰ ਸਕਦਾ, ਥੋੜਾ ਗਰੀਬ ਵੀ ਸੀਗਾ ਬਾਈ, ਤੇ ਅ, ਕਿਰਾਏ ਤੇ ਰਿਕਸ਼ਾ ਲੈਂਦਾ ਸੀਗਾ, ਪੰਜ ਸੌ ਰੁਪਏ ਦਿਹਾੜੀ ਬਣਦੀ ਸੀਗੀ, ਤਿੰਨ ਸੌ ਰੁਪਏ ਕਿਰਾਇਆ ਦਿੰਦਾ ਸੀਗਾ, ਦੋ ਸੌ ਰੁਪਏ ਬਚਦਾ ਸੀਗਾ ਤੇ ਘਰ ਚਲਾਉਣਾ ਬੜਾ ਔਖਾ ਸੀਗਾ। ਤੇ Apostle ਜੀ ਨਾਲ ਥੋੜੇ ਦਿਨ ਪਹਿਲਾਂ ਉਹਦੀ ਆਫਿਸ 'ਚ ਇੱਕ ਮੀਟਿੰਗ ਹੁੰਦੀ ਹੈ ਤਾਂ Apostle ਜੀ ਨੂੰ ਦੱਸਦਾ ਕਿ ਉਹ ਬਹੁਤ ਜ਼ਿਆਦਾ ਔਖਾ ਹੋਇਆ ਪਿਆ, ਦੋ ਸੌ ਰੁਪਏ ਬਚਦਾ, ਕੁਝ ਹੁੰਦਾ ਨਹੀਂ ਹੈ। ਤੇ Apostle ਜੀ ਨੇ ਉਹ ਬੰਦੇ ਨੂੰ ਸਮਝਿਆ ਬਾਈ ਤੇ ਉਹਨੂੰ ਬੁਲਾ ਕੇ ਚਰਚ ਦੇ ਵਿੱਚ ਅੱਜ ਸੰਡੇ ਨੂੰ ਤੇ ਇਸ ਵੀਰ ਨੂੰ autorickshaw ਦਿੱਤਾ, ਤੇ I think ਇੱਕ ਡੇਢ ਲੱਖ ਦੀ ਕੀਮਤ ਹੋਏਗੀ, ਡੇਢ ਲੱਖ ਤੋਂ ਜ਼ਿਆਦਾ ਹੀ ਹੋਏਗੀ, ਤੇ ਉਹਦੇ ਨਾਲ ਉਹਨੂੰ ਜਿਹੜਾ ਕਿ ਗਿਫਟ ਕੀਤਾ ਉਹਨੂੰ autorickshaw, ਤਾਂ ਕਿ ਉਹ ਆਪਣਾ ਕੰਮਕਾਰ ਚਲਾ ਸਕੇ। ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਕਿ ਇਹ ਚੀਜ਼ਾਂ ਉਹਨਾਂ ਨੇ ਅੱਜ ਨਹੀਂ ਸ਼ੁਰੂ ਕੀਤੀਆਂ, ਉਹ ਬੜੀ ਵਾਰ ਕਹਿ ਚੁੱਕੇ ਨੇ। ਕਹਿੰਦੇ ਮੈਂ ਛੋਟਾ ਹੁੰਦਾ ਸੀ, ਮੈਂ ਉਦੋਂ ਹੀ ਸੋਚਦਾ ਹੁੰਦਾ ਸੀ ਕਿ ਮੈਂ ਲੋਕਾਂ ਨੂੰ ਰਿਕਸ਼ੇ ਪਾ ਕੇ ਦੇਣੇ, ਦੁਕਾਨਾਂ ਪਾ ਕੇ ਦੇਣੀਆਂ। ਕਹਿੰਦੇ ਤੁਸੀਂ ਜੇ ਸੋਚਦੇ ਹੋ ਕਿ ਮੈਨੂੰ ਬੀਟ ਕਰ ਲੋਗੇ ਤਾਂ ਤੁਸੀਂ ਕਦੇ ਕਦੇ ਕਹਿੰਦੇ ਕਦੇ ਸੋਚੋ ਵੀ ਨਹੀਂ ਇਹ ਚੀਜ਼, ਤੁਸੀਂ ਮੈਨੂੰ ਕਦੇ ਬੀਟ ਕਰ ਹੀ ਨਹੀਂ ਸਕਦੇ, ਕਿਉਂਕਿ ਇਹ ਚੀਜ਼ਾਂ ਮੈਂ ਅੱਜ ਨਹੀਂ ਸ਼ੁਰੂ ਕੀਤੀਆਂ, ਮੈਂ ਬਚਪਨ 'ਚ ਹੀ ਸੋਚਦਾ ਆ ਰਿਹਾ ਸੀ ਕਿ ਜਦੋਂ ਮੈਂ ਮਸੀਹ 'ਚ ਹੈ ਵੀ ਨਹੀਂ ਸੀ। ਤੇ ਇਹ ਉਹਨਾਂ ਦੇ ਕਿਰਦਾਰ 'ਚ, ਉਹਨਾਂ ਦੇ ਖੂਨ 'ਚ ਇਹ ਚੀਜ਼ ਮਿਲੀ ਹੋਈ ਹੈ ਕਿ ਗਰੀਬਾਂ ਦੀ ਹੈਲਪ ਕਰਨੀ, ਜੇ ਹੈ- ਲੋੜਵੰਦ ਬੰਦਾ ਹੈ ਉਹਦੀ ਮਦਦ ਕਰਨੀ। ਤੇ ਉਹਨਾਂ ਨੇ ਆਪਦੀ ਚਰਚ ਜਿਹੜੇ ਅ, ਵਿੱਚ ਬੈਠੇ ਲੋਕ ਸੀਗੇ ਉਹਨਾਂ ਨੂੰ ਇੱਕ ਜ਼ਿੰਮੇਵਾਰੀ ਵੀ ਦਿੱਤੀ ਕਿ ਤੁਹਾਨੂੰ ਕੋਈ ਅੰਨਾ, ਕੋਈ ਲੰਗੜਾ, ਕੋਈ ਕਿੱਦਾਂ ਦਾ ਵੀ ਬੰਦਾ ਦਿਖਦਾ ਆ, ਤੁਸੀਂ ਸਾਡੇ ਨੰਬਰ ਤੇ ਕਾਲ ਕਰੋ, ਸਾਡੀ ਜ਼ਿੰਮੇਵਾਰੀ ਆ ਉਹਨੂੰ ਘਰ ਬਣਾ ਕੇ ਦੇਣਾ, ਉਹਨੂੰ ਰੋਜ਼ਗਾਰ ਦੇਣਾ, ਉਹ ਸਾਡੀ ਜ਼ਿੰਮੇਵਾਰੀ। ਤੇ ਬਾਈ ਜੀ ਇੱਦਾਂ ਦਾ ਕੋਈ ਨਹੀਂ ਕਰਦਾ। ਮੈਂ ਕਹਿੰਦਾ ਸ਼ਰਮ ਆਉਣੀ ਚਾਹੀਦੀ ਉਹਨਾਂ ਲੋਕਾਂ ਨੂੰ, ਸ਼ਰਮ ਆਉਣੀ ਚਾਹੀਦੀ ਉਹਨਾਂ ਲੋਕਾਂ ਨੂੰ ਜਿਹੜੇ ਇੱਦਾਂ ਦੇ ਬੰਦੇ ਦੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕਰਦੇ ਆ, ਇੱਦਾਂ ਦੇ ਰੱਬੀ ਰੂਹਾਂ ਦੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕਰਦੇ। ਤੇ ਮੈਂ ਕਹਿੰਦਾ Apostle Ankur Narula ਵਰਗਾ ਪੂਰੀ ਦੁਨੀਆ ਤੇ ਤੁਹਾਨੂੰ ਕੋਈ ਬੰਦਾ ਨਹੀਂ ਲੱਭਣਾ ਬਾਈ। ਸਾਰੇ ਆਪਣੇ ਢਿੱਡ ਭਰਦੇ, ਆਪਣੀਆਂ ਜੇਬਾਂ ਭਰਦੇ, ਪਰ ਉਹ ਬੰਦੇ ਨੇ ਬਾਈ ਦੇਖੋ ਪੰਜਾਬ ਦਾ ਉਹਨੂੰ ਕੋਈ ਮਤਲਬ ਨਹੀਂ, ਹਿੰਦੂ, ਸਿੱਖ, ਮੁਸਲਿਮ ਕੌਣ ਆ ਬਾਈ। ਉਹਦੇ ਉਹ ਦੇਖਦਾ ਹੈ ਕਿ ਉਹ ਬੰਦੇ ਕੰਮ ਕਰਨ ਦੀ ਚਾਹ ਆ, ਪਰ ਬੰਦੇ ਕੋਲ ਰੋ- ਅ, ਪੈਸਾ ਹੈ ਨਹੀਂ ਯਾਰ, ਪੈਸਾ ਹੈ ਨਹੀਂ ਬੰਦੇ ਦੇ, ਅ, ਹੱਥ ਹੈ ਨਹੀਂ ਉਹਦਾ ਇੱਕ। ਤੇ ਉਹ ਬਾਈ ਉਹਨਾਂ ਨੇ autorickshaw, ਕਹਿੰਦਾ ਮੈਂ ਚਲਾ ਸਕਦਾ, ਮੈਨ- ਮੈਨੂੰ ਚਲਾਉਣਾ ਆਉਂਦਾ, ਮੈਂ ਇੱਕ ਹੱਥ ਨਾਲ ਮੈਨੇਜ ਕਰ ਸਕਦਾ।
सारे काम किए, ऑटो, पॉपकॉर्न और सब्जी, मजदूरी। तो इसने मुझे अपनी स्टोरी बताई कि मैं जब ऑटो लेता हूँ किराए के ऊपर तो तीन सौ रुपये किराया होता है, तो पाँच सौ मुझे पूरे दिन में मिलता है, तो दो सौ बचता है। तो मैंने कहा दो तीन सौ में घर कैसे चलता है? तेरी शादी बोला, मैंने कहा इससे महंगा ऑटो मैं लेके देता हूँ, ये डेढ़ लाख के करीब है, एक सवा दो लाख का आता है। कहता नहीं, मुझे वो नहीं चाहिए, उसमें तेल भरवाना पड़ता है, ये बैटरी वाला फ्री चलता है। <laughs> मैंने कहा ठीक है, जैसा तू कहेगा मैं वैसा दे दूंगा।